ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ। ਸੋ ਜ਼ਿੰਦਗੀ ਇੱਕ ਖੇਲ ਹੈ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਇੱਕ ਘੱਟ 84 ਲੱਖ ਜੂਨ ਸਾਨੂੰ ਬੰਦਿਆਂ ਨੂੰ ਸਮਝਾਉਣ ਲਈ ਬਣਾਈ ਹੈ। ਸੋ ਅਸੀਂ ਬੰਦੇ ਨਹੀਂ ਹਾਂ, ਦੋ ਲੱਤਾਂ ਵਾਲੇ ਪਸ਼ੂ ਹਾਂ, ਪੂਛਲਾਂ ਵਾਲੇ, ਸਿੰਗਾਂ ਵਾਲੇ, ਸਾੜਾ ਕਰਦੇ ਹਾਂ। ਸੋ ਕਾਮ, ਕ੍ਰੋਧ, ਮੋਹ, ਹੰਕਾਰ, ਇਹ ਸਾਡੀ ਤਾਕਤ ਹੈ, ਚਾਹੀਦੇ ਹਨ। ਪਰ ਹਰੇਕ ਚੀਜ਼ ਦੀ ਲਾਲਕੀ ਰਹਿਣਾ, ਹੱਦਾਂ ਨੇ ਇਹ ਵੀ ਦੇਸਾਂ ਦੀਆਂ। ਸੋ ਇਹ ਤੂੰ ਗੱਲ ਸਮਝਣੀ ਪਏਗੀ, ਇਹ ਤਨ, ਮਨ, ਧਨ ਕੀ ਹੈ? ਇਹ ਮਨ ਔਰ ਤਨ, ਇਹ ਸਾਡਾ ਸਰੀਰ ਹੈ। ਤਨ ਨੂੰ ਭੋਜਨ ਚਾਹੀਦਾ ਹੈ, ਪਿਆਸ ਲੱਗਦੀ ਹੈ, ਭੁੱਖ ਲੱਗਦੀ ਹੈ। ਸੋ ਮਨ ਨੂੰ ਵੀ ਪਰਮੇਸ਼ਰ ਦੀ ਪਿਆਸ ਲੱਗਦੀ ਹੈ, ਉਦਾਸ ਹੁੰਦਾ ਹੈ ਮਨ। ਅਸੀਂ ਨਾ ਮਾਤਾ ਪਿਤਾ ਤੋਂ, ਜਿਵੇਂ ਮੇਲੇ ਤੇ ਬੱਚਾ ਵਿਛੜ ਜਾਂਦਾ ਹੈ, 6-7 ਸਾਲ ਦਾ ਹੋਏ ਨਾ, ਛੋਟਾ ਬੱਚਾ ਹੋਏ, ਅਸੀਂ ਦੁੱਖ ਪਾਉਂਦੇ ਹਾਂ, ਕਿੱਲਾਂ ਤੇ ਬੈਠੇ ਹਾਂ। ਸੋ ਐਸਾ ਚਾਹੀਦਾ ਨਾ ਧਨ ਮਾਇਆ ਜਿਹੜਾ ਖਜ਼ਾਨਾ ਨਾ ਖਤਮ ਹੋਏ, ਉਹ ਕੀ ਹੈ? ਉਹ ਪਰਮੇਸ਼ਰ ਹੈ, ਉਹ ਪਰਮਾਤਮਾ ਹੈ, ਜੋ ਮਨ ਦੀ ਖੁਰਾਕ ਹੈ। ਸੋ ਐਸਾ ਸੁੰਦਰ ਚਿਹਰਾ ਚਾਹੀਦਾ ਨਾ, ਸਰੀਰ ਜੋ ਸਾਡਾ ਸੁੰਦਰ ਦਿਸੇ, ਉਹ ਪਰਮਾਤਮਾ ਹੈ। ਸੋ ਐਸਾ ਧਨ ਜੋ ਖਤਮ ਨਾ ਹੋਏ, ਐਸਾ ਸੁੰਦਰ ਚਿਹਰਾ, ਸੋ ਇਹ ਪਰਮਾਤਮਾ ਦੇ ਗੁਣ ਹਨ। ਸਾਡਾ ਜੇ ਨਾ ਤਨ ਮੈਲਾ ਹੋਏਗਾ, ਬਦਬੂ ਮਾਰੇਗਾ, ਲੋਕ ਸੰਸਾਰ ਕਬੂਲ ਨਹੀਂ ਕਰਦਾ। ਕਹਿੰਦੇ, ਦੇਖੋ, ਇਹ ਤੇ ਬਦਬੂ ਮਾਰ ਰਿਹਾ, ਜਿਵੇਂ ਕੂਕਰ ਮਰਿਆ ਹੁੰਦਾ ਹੈ ਨਾ, ਲੋਕ ਪ੍ਰਵਾਨ ਨਹੀਂ ਕਰਦੇ ਜਾਂ ਮੈਲੇ ਕੱਪੜੇ ਹੋਣਗੇ। ਪਰ ਜੋ ਮਨ ਹੈ, ਮਨ ਮੈਲਾ ਵੀ ਪਰਮੇਸ਼ਰ ਨਹੀਂ ਕਬੂਲ ਕਰਦਾ। ਅਸੀਂ ਜਨਮ ਤੇ ਇੱਕੋ ਹੀ ਹੈ, ਪਰ ਇਹਦੇ 'ਚ ਹੀ ਜਨਮ ਕਈ ਲੈਂਦੇ ਹਾਂ। ਜਿੱਥੈ ਹਰ ਅਰਾਧੀਐ, ਤਿੱਥੈ ਹਰ ਮਿੱਤ ਸਹਾਈ। ਮਦਦਗਾਰ ਕਿਹਨੂੰ ਬਣਾਉਣਾ ਹੈ, ਮਿੱਤਰ ਕਿਹਨੂੰ ਬਣਾਉਣਾ ਹੈ, ਦੋਸਤ ਕਿਹਨੂੰ ਬਣਾਉਣਾ ਹੈ? ਸੋ ਅਸੀਂ ਆਪਣੇ ਆਪ ਨੂੰ ਪਿਆਰ ਕਰਨਾ ਹੈ, ਦੋਸਤ ਬਣਾਉਣਾ ਹੈ, ਪ੍ਰੇਮ ਕਰਨਾ ਹੈ। ਪ੍ਰੇਮ ਔਰ ਡਰ, ਇਹ ਦੋ ਕਾਮਯਾਬੀ ਦੇ ਰਾਜ਼ ਹਨ। ਸੋ ਇਹ ਬੱਚਾ, ਛੋਟਾ ਬੱਚਾ ਹੈ, ਉਹ ਰੋਂਦਾ ਹੈ, ਉਹਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਉਹਦੀ ਦਰਦ, ਉਹਦਾ ਰੋਣ ਦਾ ਕਾਰਨ ਉਹਦੀ ਮਾਂ ਜਾਣਦੀ ਹੈ। ਦੱਸ ਨਹੀਂ ਸਕਦਾ ਛੋਟਾ ਬੱਚਾ, ਪਰ ਉਹਨੂੰ ਨਾ ਪਿਆਸ ਦਾ ਪਤਾ ਹੈ, ਨਾ ਬੋਲ ਸਕਦਾ ਹੈ, ਨਾ ਉਹਨੂੰ ਦੁੱਧ ਦੀ ਸਾਰ ਦਾ ਪਤਾ ਹੈ, ਪਰ ਰੋਣਾ ਆਉਂਦਾ ਹੈ। ਸੋ ਅਸੀਂ ਵੀ ਗੁਰੂ ਅੱਗੇ ਬੇਨਤੀਆਂ ਕਰਨੀਆਂ ਹਨ। ਇਹ ਵਿਛੜੇ ਹੋਏ ਕੇ ਜੋ ਵਿਛੋੜੇ ਦਾ ਰੋਣਾ ਹੈ, ਗੁਰੂ ਸਮਝਦਾ ਹੈ, ਗੁਰੂ ਨੂੰ ਇਹ ਸਮਝ ਹੈ। ਸੋ ਫਿਰ ਮਾਂ ਉਹਦੀ ਉਹਨੂੰ ਦੁੱਧ ਦਿੰਦੀ ਹੈ, ਜਲ ਛਕਾਉਂਦੀ ਹੈ, ਮਾਂ ਉਹਦੀ ਰਮਜ ਸਮਝਦੀ ਹੈ। ਇੱਦਾਂ ਹੀ ਸੰਸਾਰ 'ਚ, ਇਹ ਸੰਸਾਰ, ਇਹ ਤਨ ਕੱਪੜਿਆਂ ਤੋਂ ਮੈਲਾ, ਇਹ ਸਰੀਰ ਨੂੰ ਕਬੂਲ ਨਹੀਂ ਕਰਦਾ। ਇੱਧਰ ਪਰਮੇਸ਼ਰ ਵੀ ਨਹੀਂ ਕਰਦਾ ਕਬੂਲ, ਜਦੋਂ ਮਨ ਮੈਲਾ ਹੋਏਗਾ। ਸੋ ਇਹ ਨਿਰਮਲ ਕਿਵੇਂ ਹੋਏਗਾ? ਗੁਰੂ ਕੋਲ ਹਨ ਜੁਗਤੀਆਂ। ਜੀਅ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ। ਇਹ ਇੱਕ ਚਾਲ 'ਚ ਚੱਲ ਰਿਹਾ ਹੈ। ਇਹ ਸਾਰੇ ਰਸ ਕਿਹਦੇ 'ਚ ਹਨ? ਸਾਰੇ ਰਸ ਪਰਮੇਸ਼ਰ ਕੋਲ ਹਨ। ਸਾਰਾ ਧਨ ਉਹਦੇ ਕੋਲ ਹੈ, ਜੋ ਨਾ ਖਤਮ ਹੋਣ ਵਾਲਾ ਹੈ। ਇਹ ਅਸੀਂ ਮਰੀਏ ਨਾ, ਮੌਤ ਨਾ ਆਏ, ਇਹ ਵੀ ਉਹਦੇ ਕੋਲ ਜੁਗਤੀ ਹੈ, ਪਰਮੇਸ਼ਰ ਕੋਲ।
ਠੀਕ ਹੈ, ਇਹ ਰਸਤਾ ਬਦਲਣਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਹੁਣ ਬਾਬਾ ਜੀ ਤੋਂ ਵਿਚਾਰ ਸੁਣੋ। ਇਹ ਸਾਗਰ ਦੀ ਮੱਛੀ, ਇਹ ਸਾਗਰ 'ਚ ਸੱਜੇ ਖੱਬੇ ਜਿਹੜੀ ਦਿਸ਼ਾ 'ਚ ਜਾ ਸਕਦੀ ਹੈ, ਆਜ਼ਾਦ ਹੈ, ਪਰ ਬਾਹਰ ਕੱਢਾਂਗੇ? ਨਹੀਂ। ਠੀਕ ਹੈ, ਐਸਾ ਸਾਡਾ ਜੀਵਨ ਹੈ। ਸੋ ਉੱਥੇ ਹੀ ਉਹਦਾ ਜਨਮ ਹੈ, ਉੱਥੇ ਹੀ ਮਰਨ ਹੈ। ਸੋ ਇਹ ਜਨਮ ਮਰਨ ਦਾ ਗੇੜਾ ਮੁਕਾਣਾ ਹੈ। ਗੁਰੂ ਕੋਲ ਹਨ ਜੁਗਤੀਆਂ, ਜੁਗਤ ਭੁਗਤ ਮੁਗਤ ਸਭ ਕੁਛ ਗੁਰੂ ਘਰ ਹੈ। ਹੱਸਦਿਆਂ, ਖੇਡਦਿਆਂ, ਪਹਿਨਦਿਆਂ, ਖਾਂਦਿਆਂ, ਇਹ ਗੁਰੂ ਕੋਲ ਜੁਗਤਾਂ ਹਨ। ਸੋ ਇਹ ਸਾਗਰ ਦੀ ਮਛਲੀ ਆਜ਼ਾਦ ਹੈ, ਕੀ ਬਾਹਰ ਕੱਢ ਦਾਂਗੇ? ਨਹੀਂ, ਬਾਹਰ ਨਹੀਂ ਨਿਕਲ ਸਕਦੀ। ਅਸੀਂ ਵੀ ਆਪਣੇ ਇਹ ਸੰਸਾਰੀ ਜੰਜਾਲਾਂ 'ਚ ਫਸੇ ਹੋਏ ਹਾਂ। ਗੁਰੂ ਕੋਲ ਜੁਗਤੀਆਂ ਹਨ। ਅਸੀਂ ਬੱਚੇ ਹਾਂ, ਬੱਚਿਆਂ ਵਾਲੀ ਮੱਤ ਚਾਹੀਦੀ ਹੈ, ਠੀਕ ਹੈ। ਇਹ ਬੱਚੇ ਵਾਲੀ ਮੱਤ, ਉਹ ਕਿਸੇ ਨੂੰ ਨਿਰਵੈਰ, ਨਿਰਭਉ ਹੈ, ਉਹ ਸਾਰਿਆਂ ਨੂੰ ਪ੍ਰੇਮ ਕਰਦਾ ਹੈ। ਸਰਬ ਜੀਆਂ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਇ ਜੀਉ। ਆਪ ਅਲੇਖ ਕੁਦਰਤ ਜੀ ਦੇਖੈ, ਹੁਕਮ ਚਲਾਏ ਸੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਉਹਦਾ ਹੁਕਮ ਮੰਨਣਾ ਪਏਗਾ, ਭਾਣਾ ਮੰਨਣਾ ਪਏਗਾ। ਬਾਬਾ ਜੀ ਤੋਂ ਵਿਚਾਰ ਸੁਣੋ।
ਸਾਧ ਸੰਗਤ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਬਾਰੇ, ਸ਼ਹੀਦੀ ਬਾਰੇ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ। ਉਹਦੇ ਸੰਬੰਧ 'ਚ ਦੋ ਚਾਰ ਕੁ ਬੋਲ ਆਪਾਂ ਬੋਲਣੇ ਨੇ। ਤੇ ਉਹਨਾਂ ਨੇ ਸ਼ਹੀਦੀ ਦੇਣ ਦੀ ਉਹਨਾਂ ਨੂੰ ਲੋੜ ਕੀ ਪਈ? ਜਿਹੜਾ ਚੰਦੂ ਸੀ, ਚੰਦੂ ਦੇ ਇੱਕ ਲੜਕੀ ਸੀ। ਚੰਦੂ ਕਹਿੰਦਾ ਵੀ ਮੇਰੀ ਲੜਕੀ ਦਾ ਤੇਰੇ ਬੇਟੇ ਨੂੰ ਰਿਸ਼ਤਾ ਲੈ ਲਾ।
ਸੰਗਤ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਚੰਦੂ ਦੀ ਲੜਕੀ ਦਾ ਰਿਸ਼ਤਾ ਲੈਣਗੇ, ਤਾਂ ਸੰਗਤ ਦੇ ਵਿੱਚੋਂ ਕੁਝ ਬੰਦੇ ਸਿਆਣੇ ਕਹਿਣ ਲੱਗੇ, ਕਹਿੰਦੇ ਜੀ ਆਪਾਂ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਅੱਗੇ ਰਿਸ਼ਤੇ ਕਰਨ ਜਾਂਦੇ ਹੁੰਦੇ ਤੇ ਜਿਨ੍ਹਾਂ ਨੂੰ ਕਹਿੰਦੇ ਆਪਾਂ ਲਾਗੀ, ਰਾਜਿਆਂ ਦੇ ਵੀ ਹੋਰ ਵੀ ਆਮ ਕੰਮਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਲਾਗੀ ਜਾਂਦਾ ਹੁੰਦਾ ਤੇ ਰਿਸ਼ਤਾ ਕਰਨ। ਤੇ ਉਸ ਲਾਗੀ ਨੂੰ ਜਦੋਂ ਉਹਨੇ ਭੇਜਿਆ ਚੰਦੂ ਨੇ ਵੀ ਜਾਓ ਮੇਰੀ ਬੇਟੀ ਵਾਸਤੇ ਕੋਈ ਵਧੀਆ ਬੇਟਾ ਦੇਖ ਕੇ ਆਓ। ਉਹਨਾਂ ਨੇ ਸਾਰੇ ਕਿਤੇ ਘੁੰਮਿਆ, ਦੇਖਿਆ, ਉਹਨਾਂ ਦੇ ਕਿਤੇ ਪਸੰਦ ਨਾ ਆਇਆ। ਧੰਨ ਧੰਨ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦਾ ਪੁੱਤਰ ਉਹਨਾਂ ਦੀ ਅਕਲ ਦੇ ਵਿੱਚ ਫਿੱਟ ਆ ਗਿਆ। ਉਹ ਕਹਿਣ ਲੱਗੇ ਜੀ, ਕਹਿੰਦੇ ਇੱਕ ਬੇਟਾ ਹੈ ਗੁਰੂ ਅਰਜਨ ਦੇਵ ਜੀ ਦਾ, ਵੀ ਚੰਗਾ ਗੁਰਸਿੱਖ ਪਰਿਵਾਰ ਹੈ, ਵੀ ਆਪਾਂ ਤੇਰੀ ਲੜਕੀ ਦਾ ਰਿਸ਼ਤਾ ਉਹਨੂੰ ਕਰ ਦਿੰਦੇ ਹਾਂ। ਤਾਂ ਚੰਦੂ ਨੇ ਕੀ ਕਿਹਾ, ਕਹਿੰਦਾ ਚਵਾਰੇ ਦੀ ਇੱਟ ਮੋਰੀ ਨਾਲ ਕਿਸ ਤਰ੍ਹਾਂ ਲੱਗ ਜੂਗੀ?
ਵਾਹ।
ਵੀ ਮੈਂ ਤਾਂ ਐਡਾ ਵੱਡਾ ਰਾਜਾ, ਉਹ ਇੱਕ ਗੁਰੂ ਘਰ ਦੇ ਭਿਖਾਰੀ ਨੇ, ਮੈਂ ਉਹਨਾਂ ਨੂੰ ਕਿਵੇਂ ਰਿਸ਼ਤਾ ਦੇ ਦਾਂਗਾ? ਉਹ ਜਿਹੜੇ ਰਿਸ਼ਤਾ ਕਰਨ ਵਾਸਤੇ ਲਾਗੀ ਗਏ ਸੀ, ਉਹ ਕਹਿਣ ਲੱਗੇ ਨਹੀਂ ਜੀ, ਕਹਿੰਦੇ ਬਹੁਤ ਵਧੀਆ ਚੀਜ਼ ਹੈ, ਵੀ ਬਹੁਤ ਵਧੀਆ ਮੁੰਡਾ ਹੈ। ਚਲੋ ਹੋਰ ਵੀ ਕਿਤੇ ਉਹਨਾਂ ਨੇ ਜਾਣ ਪਛਾਣ ਕਰੀ ਤਾਂ ਪੁੱਛ ਪ੍ਰਤੀਤ ਕਰੀ, ਤਾਂ ਉਹਨਾਂ ਨੇ ਜੀ ਫਿਰ ਕੀ ਕੀਤਾ, ਚੰਦੂ ਨੇ ਉਹਨਾਂ ਦੀ ਗੱਲ ਮੰਨ ਲਈ। ਗੱਲ ਮੰਨ ਕੇ ਤਾਂ ਸੰਗਤ ਦੇ ਵਿੱਚੋਂ ਇੰਨੀ ਗੱਲ ਸੁਣੀ ਹੋਈ ਸੀ ਕਿਸੇ ਪ੍ਰੇਮੀ ਦੀ, ਗੁਰਸਿੱਖ ਦੀ, ਵੀ ਇਹਨੇ ਉਹਨਾਂ ਨੂੰ ਤਾਂ ਚਵਾਰੀ ਸਮਝਿਆ, ਵੀ ਆਪਣੀ ਧੀ ਵੱਡੀ ਸਮਝ ਲਈ, ਆਪਣੇ ਆਪ ਨੂੰ ਇਹ ਮਾਨ ਚ ਆ ਗਿਆ। ਤਾਂ ਫਿਰ ਉਹ ਜਿਸ ਟਾਈਮ ਕਹਿਣ ਲੱਗੇ, ਕਹਿੰਦੇ ਜੀ ਗੁਰੂ ਜੀ ਆਪਾਂ ਚੰਦੂ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਗੁਰੂ ਸਾਹਿਬ ਕਹਿੰਦੇ ਭਾਈ ਸੰਗਤ ਦੀ ਮਰਜ਼ੀ ਹੈ, ਚਲੋ ਜਿਵੇਂ ਸੰਗਤ ਕਹੂਗੀ ਆਪਾਂ ਉਸ ਤਰ੍ਹਾਂ ਕਰ ਲਾਂਗੇ। ਨਹੀਂ ਜੀ, ਕਹਿੰਦੇ ਲੈਣਾ ਨਹੀਂ। ਕਹਿੰਦੇ ਜੀ ਠੀਕ ਹੈ। ਤਾਂ ਜਦੋਂ ਰਿਸ਼ਤੇ ਗਏ ਉਹ ਰਿਸ਼ਤਾ ਕਰਨ, ਕਹਿਣ ਲੱਗੇ ਵੀ ਰਿਸ਼ਤਾ ਕਰਨ ਆਏ ਜੀ ਅਸੀਂ। ਉਹ ਚੰਦੂ ਕਹਿੰਦਾ ਵੀ ਮੈਂ ਨਹੀਂ ਰਿਸ਼ਤਾ ਲੈਣਾ ਤੇ ਵੀ ਸਾਡਾ ਆਪ 'ਚ ਚੱਲਣਾ ਨਹੀਂ ਕੰਮ। ਤਾਂ ਫੇਰ ਕੀ ਹੋਇਆ, ਉਹਨੇ ਬੈਰ ਪਾ ਲਿਆ। ਉਹਨੂੰ ਕਹਿੰਦਾ ਵੀ ਨਹੀਂ ਤਾਂ ਤੈਨੂੰ ਮਤਲਬ ਖਤਮ ਕੀਤਾ ਜਾਊਗਾ, ਤੇਰੇ ਸਾਹਿਬਜ਼ਾਦੇ ਨੂੰ ਖਤਮ ਕੀਤਾ ਜਾਊਗਾ, ਵੀ ਨਹੀਂ ਤੂੰ ਰਿਸ਼ਤਾ ਲੈ ਲਾ। ਉਹ ਕਹਿਣ ਲੱਗਿਆ ਜੀ, ਕਹਿੰਦਾ ਨਹੀਂ ਮੈਂ ਰਿਸ਼ਤਾ ਨਹੀਂ ਲੈਣਾ। ਫਿਰ ਉਹਨੂੰ ਇੰਨੀਆਂ ਦੁੱਖ ਤਕਲੀਫਾਂ, ਇੰਨੀਆਂ ਉਹਨੂੰ ਸਜ਼ਾਵਾਂ ਦਿੱਤੀਆਂ ਹੱਦੋਂ ਜ਼ਿਆਦੇ। ਜਦੋਂ ਛੇਕੜ ਦੀ ਵਾਰੀ ਨਾ ਮੰਨਿਆ, ਉਸ ਚੰਦੂ ਨੇ ਭੜਪੂੰਜਾ ਕਹਿੰਦੇ ਨੇ ਜਿਹਨੂੰ ਆਪਾਂ ਝਿਉਰ ਕਹਿੰਦੇ ਆ। ਝਿਉਰ ਮੰਗਾਏ ਉਹਨੇ, ਤੱਤਾ ਇੱਕ ਲੋਅ ਭਖਾਈ ਬਹੁਤ ਜ਼ਿਆਦਾ, ਉਸ ਦੇ ਵਿੱਚ ਕੱਕਾ ਰੇਤ ਪਾਇਆ ਗਿਆ। ਉਹ ਰੇਤ ਨੂੰ ਚੰਗੀ ਤਰ੍ਹਾਂ ਫੇਰ ਫੇਰ ਕੇ ਉਸ ਰੇਤ ਨੂੰ ਗਰਮ ਕੀਤਾ ਗਿਆ। ਗਰਮ ਰੇਤ ਕਰਕੇ ਤਾਂ ਗੁਰੂ ਸਾਹਿਬ ਦੇ ਸਿਰ 'ਚ ਉਹ ਗਰਮ ਰੇਤ ਪਾਇਆ ਗਿਆ। ਤਸੀਹੇ ਦਿੱਤੇ ਗਏ ਵੀ ਜੇ ਕਿਸੇ ਤਸੀਹਿਆਂ ਨਾਲ ਵੀ ਇਹ ਸਾਡੀ ਲੜਕੀ ਦਾ ਰਿਸ਼ਤਾ ਮਨਜ਼ੂਰ ਕਰ ਲੇ। ਪਰ ਗੁਰੂ ਸਾਹਿਬ ਨੇ ਸੋਚਿਆ ਵੀ ਤਸੀਹੇ ਝੱਲਣੇ ਜ਼ਰੂਰ ਨੇ, ਪਰ ਆਪਾਂ ਰਿਸ਼ਤੇ ਨੂੰ ਹਾਂ ਨਹੀਂ ਕਰਨੀ। ਤਾਂ ਗੁਰੂ ਸਾਹਿਬ ਨੇ ਬਹੁਤ ਸਾਰੇ ਤਸੀਹੇ ਝੱਲੇ, ਪਰ ਉਹਨਾਂ ਨੇ ਰਿਸ਼ਤੇ ਨੂੰ ਹਾਂ ਨਹੀਂ ਕੀਤੀ। ਫੇਰ ਕੀ ਹੋਇਆ, ਉਹ ਕਹਿਣ ਲੱਗਿਆ ਆਪਣੇ ਵਜ਼ੀਰਾਂ ਨੂੰ ਜਾਂ ਕੰਮਕਾਰ ਵਾਲਿਆਂ ਨੂੰ ਕਹਿਣ ਲੱਗਿਆ, ਕਹਿੰਦਾ ਵੀ ਇੱਕ ਤਾਜ਼ੀ ਗਊ ਵੇਖੋ, ਤਾਜ਼ੀ ਗਊ ਦੇਖੋ ਮਰੀ ਹੋਈ, ਉਸ ਦਾ ਚਮੜਾ ਲਾਹ ਕੇ ਲਿਆਓ। ਉਸ ਨੂੰ ਗੁਰੂ ਅਰਜਨ ਦੇਵ ਜੀ ਨੂੰ ਉਸ ਚਮੜੇ ਦੇ ਵਿੱਚ ਮੜ੍ਹ ਕੇ ਰੱਖਿਆ ਜਾਏਗਾ। ਉਹ ਜਿਉਂ ਚਮੜਾ ਸੁੱਕੂਗਾ ਤੇ ਇਹਦੀ ਜਾਨ ਕੜੱਕੀ ਚ ਆਊਗੀ, ਫਿਰ ਇਹ ਆਪੇ ਮੰਨੂਗਾ। ਕਹਿਣ ਲੱਗੇ ਵੀ ਜੋ ਮਰਜ਼ੀ ਕਰ ਲਓ। ਉਹਨਾਂ ਨੇ ਜਿਹੜਾ ਕੁਝ ਕਰਨਾ ਤੀ ਕਰਿਆ, ਪਰ ਗੁਰੂ ਸਾਹਿਬ ਨੇ ਇੱਕੋ ਹੀ ਉਸ ਪਰਮਾਤਮਾ ਦੀ ਤਪੱਸਿਆ ਕਰੀ ਗਿਆ, ਉਸ ਪਰਮਾਤਮਾ ਨੂੰ ਹਿਰਦੇ 'ਚ ਵਸਾਇਆ, ਪਰ ਗੁਰੂ ਸਾਹਿਬ ਕੋਲੇ ਉਸ ਸਮੇਂ ਕੁਛ ਨਹੀਂ ਲੱਗਿਆ। ਤਸੀਹੇ ਬੜੇ ਦਿੱਤੇ, ਕੱਕਾ ਰੇਤ ਬੜਾ ਸਿਰ 'ਚ ਪਾਇਆ, ਗਊ ਦੇ ਚਮੜੇ 'ਚ ਵੀ ਮੜ੍ਹਾਇਆ, ਪਰ ਨਹੀਂ। ਜਦੋਂ ਅਖੀਰਲੀ ਵਾਰੀ ਸਾਰਾ ਕੁਝ ਹੋ ਗਿਆ, ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਭਾਈ ਚੰਦੂ, ਹੁਣ ਤੂੰ ਸਾਨੂੰ ਪੰਜ ਬੰਦੇ ਦੇ ਤੇਰੇ, ਅਸੀਂ ਰਾਵੀ ਤੇ ਜਾਣਾ ਹੈ, ਅਸੀਂ ਇਸ਼ਨਾਨ ਕਰਕੇ ਆਵਾਂਗੇ। ਉਹ ਜਿਸ ਟਾਈਮ ਇਸ਼ਨਾਨ ਕਰਨ ਗਏ, ਚੰਦੂ ਖੁਸ਼ ਹੋ ਗਿਆ ਵੀ ਮੈਨੂੰ ਕੁਛ ਕਰਨ ਦੀ ਲੋੜ ਨਹੀਂ ਪਈ, ਇਹਦਾ ਪਹਿਲਾਂ ਕੱਕੇ ਰੇਤੇ ਨਾਲ ਇਹਦਾ ਸਰੀਰ ਉਫਣਿਆ ਪਿਆ, ਜਦੋਂ ਠੰਡਾ ਪਾਣੀ ਪਾਊਗਾ ਇਹਨੇ ਆਪਦੇ ਆਪ ਹੀ ਮਰ ਜਾਣਾ, ਮੈਨੂੰ ਕੁਛ ਕਰਨ ਦੀ ਲੋੜ ਨਹੀਂ ਪੈਣੀ। ਤਾਂ ਜੀ ਕੀ ਹੋਇਆ, ਗੁਰੂ ਸਾਹਿਬ ਗਏ ਰਾਵੀ ਦੇ ਉੱਤੇ, ਇਸ਼ਨਾਨ ਕੀਤਾ। ਉਹਨਾਂ ਸਿੰਘਾਂ ਬੰਦਿਆਂ ਨੂੰ ਕਹਿਣ ਲੱਗੇ, ਪੰਜਾਂ ਨੂੰ, ਕਹਿੰਦੇ ਭਾਈ ਗੁਰਮੁਖ ਪਿਆਰਿਓ, ਤੁਸੀਂ ਹੁਣ ਜਾਓ, ਜਾ ਕੇ ਕਹਿ ਦਿਓ ਵੀ ਗੁਰੂ ਸਾਹਿਬ ਪਰਲੋਕ ਚਲੇ ਗਏ, ਕਿਸੇ ਨੇ ਸੋਗ ਨਹੀਂ ਮਨਾਉਣਾ, ਕਿਸੇ ਨੇ ਰੋਣਾ ਨਹੀਂ, ਪਰ ਸਾਡੀ ਇੰਨੀ ਕੁ ਤੀ, ਅਸੀਂ ਇੰਨੀ ਕੁ ਪੂਰੀ ਆਪਦੀ ਨਿਭਾ ਚੱਲੇ ਹਾਂ।
ਵਾਹ।
ਉਸ ਟਾਈਮ ਤਸੀਹੇ ਬੜੇ ਝੱਲੇ, ਪਰ ਗੁਰੂ ਸਾਹਿਬ ਨੇ ਚੰਦੂ ਦੀ ਲੜਕੀ ਦਾ ਰਿਸ਼ਤੇ ਨੂੰ ਹਾਂ ਨਹੀਂ ਕੀਤੀ। ਵਾਹਿਗੁਰੂ ਜੀ।
ਸੋ ਮਿੱਠਾ ਭਾਣਾ ਕਰਕੇ ਮੰਨਣਾ ਪਏਗਾ, ਜੋ ਹੋ ਰਿਹਾ ਹੈ ਠੀਕ ਹੈ। ਸੋ ਪਰਮੇਸ਼ਰ ਨਹੀਂ ਕਰ ਰਿਹਾ। ਜਿੱਥੇ ਭਗਵਾਨ ਹੈ, ਉੱਥੇ ਸ਼ੈਤਾਨ, ਉਹਦਾ ਭਗਵਾਨ, ਸ਼ੈਤਾਨ ਦਾ ਭਗਵਾਨ ਇੱਕੋ ਹੀ ਹੈ ਨਾ? ਠੀਕ ਹੈ, ਇਹ ਜਿੱਥੇ ਦਿਨ ਹੈ ਉੱਥੇ ਰਾਤ ਹੈ, ਜਿੱਥੇ ਪੁੰਨ ਹੈ ਉੱਥੇ ਪਾਪ ਹੈ, ਜਿੱਥੇ ਦੁੱਖ ਹੈ ਉੱਥੇ ਸੁੱਖ ਹੈ, ਜਿੱਥੇ ਇਸਤਰੀ ਹੈ ਉੱਥੇ ਮਰਦ ਹੈ। ਜੇ ਸਾਨੂੰ ਇਸਤਰੀ ਮਰਦ ਦੋ ਦੋ ਦਿਸਣ, ਦਿਨ ਰਾਤ ਦੋ ਦੋ ਦਿਸਣ, ਪੁੰਨ ਪਾਪ, ਨਰਕ ਸੁਰਗ ਨਹੀਂ। ਸੋ ਫਿਰ ਅੱਖਾਂ ਦਾ ਇਲਾਜ ਕਰਨਾ ਪਏਗਾ। ਇਹ ਚੌਥੇ ਪਦ ਦਾ ਗਿਆਨ ਹੈ, ਇਹਦੇ ਗਾਹਕ ਵਿਰਲੇ ਹਨ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਬੱਚੇ ਵਾਲੀ ਮੱਤ ਚਾਹੀਦੀ ਹੈ ਜੇ ਜ਼ਿੰਦਗੀ 'ਚ ਕੁਝ ਖੱਟਣਾ ਹੈ। ਸੋ ਬੱਚਾ ਸਾਰਿਆਂ ਨੂੰ ਪਿਆਰ ਕਰਦਾ ਹੈ ਜੀ। ਜੇ ਰੋਵਾਂਗੇ ਅਸੀਂ, ਕੋਈ ਸਾਡੀ ਪੁਕਾਰ ਸੁਣੇਗਾ। ਗੁਰੂ ਕੋਲ ਸਾਰੀਆਂ ਜੁਗਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।